ਅਠਾਰਾਂ ਲੀਟਰ ਦੁੱਧ ਰੈਡੀ ਆ, ਡੰਗ ਦੋ ਡੰਗ
ਜਮਾ ਰੈਡੀ ਆ ਵੀਰੇ। ਆਪਾਂ ਮੰਨ ਕੇ ਚੱਲੋ ਜੀ, ਚਾਹੇ ਅਗਲਾ ਚਾਰ ਡੰਗ ਚੋਲੇ ਵੀ, ਅਗਲਾ ਆਪਾਂ ਅਠਾਰਾਂ ਰੈਡੀ ਆ, ਸੋਲਾਂ ਕਰਕੇ ਦੇਵਾਂਗੇ।
ਚਾਰ ਡੰਗ ਚਵਾ ਦਾਂਗੇ।
ਹੋਰ ਵੀ ਦੱਸੋ ਜੀ।
ਠੀਕ ਆ ਗੱਲ, ਠੀਕ ਆ ਜੀ।
ਦੁੱਧ ਅਠਾਰਾਂ ਰੈਡੀ ਆ ਜੀ,
ਬਾਡੀ ਬੂਡੀ ਦੀ ਮਜ਼ਬੂਤ ਆ ਹਨਾ।
ਮਜ਼ਬੂਤ ਵੀਰੇ ਹੈ।
ਹਾਂ, ਨਿਆਣਾ ਵੀ ਲੈਂਦੀ ਆ।
ਹਾਂ ਵੀਰੇ, ਨਿਆਣਾ ਜਾਨੀ ਆਪਾਂ ਪਾ ਲਈਦਾ ਜੀ ਤੇ ਕੋਈ ਉਹ ਨਹੀਂ ਕਰਦੀ ਹੈਗੀ ਜੀ।
ਠੀਕ ਆ ਜੀ। ਹਾਂ, ਨਿਆਣਾ ਪਾ ਕੇ ਆਪਾਂ ਚੋਲਾਂਗੇ। ਬੱਚਾ ਨਾਲ ਕੀ ਆ ਬਾਈ ਇਹਦੇ?
ਹਾਂਜੀ ਹਾਂ ਵੀਰੇ, ਇਹਦੇ ਨਾਲ ਵੀ ਵੀਰੇ ਬੱਸੀ ਆ ਜੀ।
ਤਰਸ ਬੱਚਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਬਾਈ ਪਿੰਡ ਬਜੀਦ ਕੇ ਖੁਰਦ, ਤਹਿਸੀਲ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਰਹਿ ਜਾਂਦਾ ਬਾਈਆਂ ਨੂੰ ਬਰਨਾਲਾ, ਕਿਉਂਕਿ ਪਹਿਲੀ ਵਾਰ ਇਸ ਘਰ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਆ। ਕੰਮ ਬਾਈ ਦਾ ਵਪਾਰ ਦਾ, ਰੂਟੀਨ ਚ ਜਾਨਵਰ ਸੱਜਣੋ ਬਾਈ ਕੋਲੇ ਜੇ ਗੱਲ ਕਰ ਲਈਏ ਆਉਂਦੇ ਜਾਂਦੇ ਰਹਿੰਦੇ ਨੇ। ਦੋ ਤਾਂ ਹੈਗੇ ਨੇ ਅੱਜ ਦੀ ਵੀਡੀਓ ਦੇ ਵਿੱਚ ਜਰਸੀ, ਇੱਕ ਹੈਗੀ ਆ ਸਾਹੀਵਾਲ ਤੇ ਇੱਕ ਹੈਗੀ ਆ ਸੱਜਣੋ ਐਚ ਐਫ। ਸਾਹੀਵਾਲ ਵੀ ਤਾਜੀ ਸੂਈ ਹੈ ਤੇ ਐਚ ਐਫ ਵੱਛੀ ਵੀ ਤਾਜੀ ਸੂਈ ਹੈ। ਇਹ ਹੈਗੀਆਂ ਨੇ ਮੇਰਾ ਖਿਆਲ ਹੈ ਦੰਦਾਂ 'ਚ ਦੋਨੇ, ਤੇ ਡਿਟੇਲ ਸੱਜਣੋ ਬਾਈ ਤੋਂ ਪੁੱਛਾਂਗੇ। ਤੇ ਦੋ ਜਰਸੀ ਨੇ ਜਿਹੜੀਆਂ ਉਹ ਸੂਣ ਵਾਲੀਆਂ ਨੇ, ਤੇ ਵੀਡੀਓ 'ਚ ਹੀ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਬਾਈ ਤੋਂ ਵੀਡੀਓ 'ਚ ਹੀ ਕਰਾਵਾਂਗੇ। ਆਜੋ ਜੀ।
ਜੀ ਸਤਿ ਸ਼੍ਰੀ ਅਕਾਲ ਜੀ ਵੀਰੇ, ਨਾਮ ਮੇਰਾ ਰਿੰਕੂ ਜੀ, ਪਿੰਡ ਬਜੀਤ ਕੇ ਖੁਰਦ ਜੀ, ਜ਼ਿਲ੍ਹਾ ਤਹਿਸੀਲ ਬਰਨਾਲਾ ਜੀ।
ਹਾਂਜੀ ਬਾਈ ਜੀ, ਨਾਮ ਦੱਸ ਦਿਓ ਆਪਣਾ। ਹਾਂਜੀ, ਨਾਮ। ਠੀਕ ਹੈ ਜੀ। ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਵਪਾਰ ਦਾ ਹੀ ਕੰਮ ਹੈ, ਰੂਟੀਨ 'ਚ ਹੀ ਚੱਲਦਾ ਕੰਮ ਨਾ।
ਹਾਂਜੀ ਵੀਰੇ, ਵਪਾਰ ਰੂਟੀਨ 'ਚ ਚੱਲਦਾ। ਹਾਂਜੀ, ਕੰਮ ਪਹਿਲਾਂ ਤਾਂ ਵੀਰੇ ਰੈਗੂਲਰ ਹੀ ਚੱਲਦਾ ਸੀਗਾ, ਹੁਣ ਜਾਨੀ ਥੋੜਾ ਦੋ ਸਾਲ ਗੈਪ ਕਰਕੇ ਦੁਬਾਰੇ ਚਲਾਇਆ ਜੀ ਹੁਣ।
ਕਿੰਨੇ ਕੁ ਸਾਲ ਹੋ ਗਏ ਬਾਈ ਕੰਮ ਕਰਦੇ ਨੂੰ ਆਪਾਂ? ਠੀਕ ਹੈ ਜੀ, ਠੀਕ ਹੈ ਜੀ। ਆ ਲੱਗਿਆ ਨਹੀਂ ਹੈ ਨਾ?
ਹਾਂ ਜੀ ਹਾਂ, ਪਹਿਲਾਂ ਤਾਂ ਰੈਗੂਲਰ ਹੀ ਚੱਲਦਾ ਸੀਗਾ ਜੀ, ਕਈ ਸਾਲ ਹੀ ਹੋ ਗਏ ਜੀ।
ਹਾਂ ਜੀ, ਸੱਜਣੋਂ ਲੱਗਦਾ ਨਹੀਂ ਜਿਹੜਾ ਆ ਸੱਜਣਾ ਨੂੰ ਜਾਨਵਰ ਜਾਨਵਰਾਂ ਨਾਲ ਪਿਆਰ ਪਏ ਯਾਰ, ਜੀ ਲੱਗਦਾ ਨਹੀਂ।
ਹਾਂ ਜੀ ਹਾਂ, ਹੁਣ ਜਾਨੀ ਨਵਾਂ ਹੀ ਚਲਾਇਆ ਬਸ ਕੁਛ ਦਿਨ।
ਇਧਰੋਂ ਕਰ ਲੈ ਤਰਸ। ਅੱਛਾ, ਹੁਣੇ ਚਲਾ ਕੁਛ ਦਿਨਾਂ ਦਾ ਹੀ।
ਹਾਂ ਜੀ, ਕੁਛ ਦਿਨ ਹੀ ਹੋਏ ਨੇ ਵੀਰੇ।
ਲੈ ਆਹ ਵੱਛੀ ਤੇ ਮਾਰ ਦੇ ਤਰਸ ਕੈਮਰਾ ਓਏ।
ਹਾਂਜੀ,
ਕੱਦ ਵਿੱਡ ਵੀ ਫੁੱਲਾ ਵੱਛੀ ਦਾ। ਸੂਆ ਕਿਹੜਾ ਬਾਈ?
ਸੂਆ ਪਲੂਣ ਆ ਵੀਰੇ,
ਆ ਤੋੜ ਦੋ ਜੀ ਖੋਲ ਕੇ। ਲੈ ਸੂਆ ਸੱਜਣੋਂ ਹੈਗਾ ਪਹਿਲਾ ਬਾਈ। ਕੱਦ ਕਾਠ ਦੀ ਗੱਲ ਕਰ ਲਈਏ, ਕੱਦ ਕਾਠ ਹੈਗਾ ਵੱਛੀ ਦਾ ਫੁੱਲ ਉੱਚਾ, ਕਿਉਂਕਿ ਜਿਹੜੀ ਚੀਜ਼ ਦਾ ਕੱਦ ਦਰਮਿਆਨਾ ਹੋਊਗਾ ਜਾਂ ਨਾਰਮਲ ਹੋਊਗਾ ਉਹ ਮੈਂ ਤੁਹਾਨੂੰ ਦੱਸ ਦੂੰਗਾ। ਇਹ ਹੈਗੀ ਆ ਫੁੱਲ ਵੱਡੇ ਕੱਦ ਕਾਠ ਚ ਆ। ਇਹ ਆ ਗਈ ਐਚ ਐਫ ਚ, ਤੇ ਬਾਕੀ ਸ਼ਕੀਨ ਸ਼ਕੂਨ ਵੀ ਵੱਛੀ ਪੂਰੀ ਆ, ਤੇ ਮੂੰਹੋਂ ਹੈਗੀ ਆ ਚਾਰ ਦੰਦ ਆ। ਆ ਜਗ੍ਹਾ ਦਾ ਬਸ ਥੋੜਾ ਜਿਹਾ ਜ਼ਰੂਰ ਆ ਸੱਜਣੋਂ ਤੋਰਨ ਦਾ, ਉਹ ਐਡਜਸਟਮੈਂਟ ਤੁਸੀਂ ਕਰ ਲਿਓ, ਥੋੜਾ ਤਲਿਆਰੇ ਕਰਕੇ ਕਰਦੀ ਆ ਹਨਾ।
ਕਰਦੀ ਆ ਵੀਰੇ ਕੁਛ ਬਸ, ਕਿਉਂ ਫਾਰਮ ਫੂਰਮ ਚ ਆਈ ਹੁੰਦੀ ਆ ਜੀ, ਨਹੀਂ ਪਾਇਆ ਹੁੰਦਾਗਾ।
ਆ ਕਈ ਵਾਰੀ ਪਸ਼ੂ ਤਲਿਆਰੇ ਕਰਕੇ ਲੱਗ ਜਾਂਦਾ ਕਰਨਾ। ਹਾਂਜੀ ਹਾਂਜੀ। ਇਹ ਦੰਦਾਂ 'ਚ ਕਿਵੇਂ ਆ ਬਾਈ?
ਦੰਦੀ ਚਾਰ ਆ ਵੀਰੇ।
ਚਾਰ ਦੰਦ।
ਹਾਂਜੀ, ਸੂਈ ਨੂੰ ਵੀਰੇ ਇਹਨੂੰ ਹਫ਼ਤੇ ਦੇ ਲਗਭਗ ਆ ਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ? ਅੱਛਾ, ਇੱਕ ਹਫ਼ਤੇ ਦੇ ਲਗਭਗ ਸੂਈ ਨੂੰ ਹੋ ਗਿਆ।
ਹਾਂਜੀ, ਉਹ ਬੱਚਾ ਬੱਸੀ ਹੈ ਜੀ, ਨਾੜੂਆ ਨਾਲ ਹੀ ਆ ਬੱਸੀ ਦਾ ਜੀ ਹਲੇ।
ਬੱਚਾ ਕੀ ਆ ਨਾਲ? ਆ ਬੱਚੀ ਤੇ ਮਾਰ ਦੇ ਦਰਸ ਕੈਮਰਾ ਓਏ। ਨਾੜੂਆ ਵੀ ਨਾਲ ਆ ਬੱਚੀ ਦਾ, ਨਾੜੂਆ ਚੈੱਕ ਕਰਾ ਦੇ ਇੱਕ ਵਾਰੀ।
ਹਾਂਜੀ, ਦੁੱਧ ਵੀਰੇ ਇਸ ਵਕਤ ਅਠਾਰਾਂ ਲੀਟਰ ਤਿਆਰ ਆ ਜੀ,
ਬਾਈ ਦੁੱਧ ਕਿੰਨਾ ਤਿਆਰ ਆ ਹੁਣ ਇਹਦੇ ਥੱਲੇ? ਅੱਛਾ, ਉਹਨਾਂ ਨੂੰ ਆਜੋ। ਹਾਂ, ਇੱਥੋਂ ਦਿਖਾ ਤਰਸ ਓਏ। ਅਠਾਰਾਂ ਲੀਟਰ ਦੁੱਧ ਰੈਡੀ ਆ, ਡੰਗ ਦੋ ਡੰਗ
ਜਮਾ ਰੈਡੀ ਆ ਵੀਰੇ। ਆਪਾਂ ਮੰਨ ਕੇ ਚੱਲੋ ਜੀ, ਚਾਹੇ ਅਗਲਾ ਚਾਰ ਡੰਗ ਚੋਲੇ ਵੀ, ਅਗਲਾ ਆਪਾਂ ਅਠਾਰਾਂ ਰੈਡੀ ਆ, ਸੋਲਾਂ ਕਰਕੇ ਦੇਵਾਂਗੇ।
ਚਾਰ ਡੰਗ ਚਵਾ ਦਾਂਗੇ।
ਹੋਰ ਵੀ ਦੱਸੋ ਜੀ।
ਠੀਕ ਆ ਗੱਲ, ਠੀਕ ਆ ਜੀ।
ਦੁੱਧ ਅਠਾਰਾਂ ਰੈਡੀ ਆ ਜੀ,
ਬਾਡੀ ਬੂਡੀ ਦੀ ਮਜ਼ਬੂਤ ਆ ਹਨਾ।
ਮਜ਼ਬੂਤ ਵੀਰੇ ਹੈ ਵੀ, ਕੱਦ ਕਾਠ
ਹਾਂ, ਉੱਨੀ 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 ਵੀਹ ਪਾਸਾ ਜ਼ਰੂਰ ਰੱਖਦੀ ਆ ਉਹ, ਇੱਕ ਤਾਂ ਤੁਸੀਂ ਦੇਖ ਸਕਦੇ ਹੋ।
ਉਹ ਸਾਈਡ ਵੀਰੇ ਹੈਗੀ ਮਾੜੀ ਜੀ,
ਹਾਂ ਹਾਂ, ਉੱਨੀ ਉੱਨੀ ਵੀਹ ਰੱਖਦੀ ਆ, ਕੋਈ ਜ਼ਿਆਦਾ ਨਹੀਂ ਰੱਖਦੀ।
ਤਾਰ ਦਾ ਕੋਈ ਫਰਕ ਨਹੀਂ ਹੈਗਾ ਜੀ, ਜਮਾ ਬਰੋਬਰ ਵੀਰੇ, ਇੱਕੋ ਜੀ ਸਾਰਾ ਵੀਰੇ ਪੂਰੀ ਵਧੀਆ ਚਵਾਈ ਦਾ ਮੁੱਠੀ ਵਾਲਾ।
ਅੱਛਾ, ਧਾਰਾਂ ਇੱਕੋ ਜੀਆਂ। ਹਾਂ, ਥਣ ਥੁਣ ਵੀ ਚੰਗਾ ਲੱਗਿਆ ਹਨਾ, ਮੁੱਠੀ ਵਾਲਾ। ਪੈਸੇ ਇਹਦੇ ਕਿੰਨੇ ਲਵਾਂਗੇ?
ਪੈਸੇ ਵੀਰੇ ਮੁੱਲ ਕੁਛ ਕਰਾਈ ਚੱਲੀਏ ਜੀ।
ਫਿਕਸ ਹੀ ਦੱਸ ਦੀ।
ਫਿਕਸ ਆਪਾਂ ਵੀਰੇ ਇਹ ਮੰਨ ਕੇ ਚੱਲੋ ਹੋਰ ਕਿਸੇ ਕੋਲ ਵੀ ਹੋਵੇ ਅਗਲਾ ਸੱਤਰ ਪਝੱਤਰ ਕਰੂ ਜੀ, ਐਡੀ ਗਾਂ ਦਾ ਮੁੱਲ ਜੀ।
ਹਾਂਜੀ ਹਾਂਜੀ, ਠੀਕ ਹੈ ਗੱਲ।
ਆਪਾਂ ਮੰਨ ਕੇ ਚੱਲੋ ਜੀ ਇਹ ਤਰੇਹਠ ਹਜ਼ਾਰ ਦੀ ਦੇ ਦਿਆਂਗੇ ਜੀ।
ਹੋਰ ਵੀ ਕਰ ਦਾਂਗੇ ਮਾਨਤਾਨ, ਤਰੇੜ ਚੋਂ ਵੀ ਕਰ ਦਾਂਗੇ।
ਮਾਨ ਤਾਨ ਕਰ ਦਿਆਂਗੇ ਜੀ, ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ,
ਲੈ ਸੱਜਣਾ, ਤਰੇੜ ਚੋਂ ਵੀ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਅਠਾਰਾਂ ਲੀਟਰ ਇਹ ਥੱਲੇ ਰੈਡੀ ਆ।
ਮਾਨ ਤਾਨ ਕਰ।
ਤੇ ਮੇਨ ਗੱਲ ਆ ਜਿਹੜੀ ਯਾਰ ਨਾੜੂਆ ਨਾਲ ਆ, ਸੂਈ ਬੱਚੀ ਦਿਨਾਂ ਦੀ ਆ, ਦੁੱਧ ਹਲੇ ਨੇ ਹੋਰ ਵੀ ਅੱਪ ਕਰਨਾ ਬਾਈ ਹਨਾ।
ਹਲੇ ਤਾਂ ਕਰਨਾ ਵੀਰੇ, ਹਲੇ ਤਾਂ ਨੇ ਚੱਲਣਾ ਦੁੱਧ ਤੇ ਜੀ।
ਤੇ ਮੇਨ ਗੱਲ ਆ ਜਿਹੜੀ ਯਾਰ ਇਹ ਹੈਗਾ ਵੀ ਗਰਮੀ ਵਾਲਾ ਤੋਹਫਾ, ਜੇ ਮੈਂ ਗੱਲਬਾਤ ਕਰ ਲਾਂ, ਕਿਉਂਕਿ ਗਰਮੀ ਵੀ ਇਹਨੇ ਘੱਟ ਮਨਾਉਣੀ ਆ।
ਗਰਮੀ ਬਹੁਤ ਘੱਟ ਮੰਨਦੀਆਂ ਨਹੀਂ ਹੈਗੀਆਂ, ਕ੍ਰਾਸ ਆ ਜੀ ਵੀਰੇ,
ਇਹ ਕ੍ਰਾਸ ਦੇ ਵਿੱਚ ਹੀ ਆ ਗਈ ਬਾਈ ਹਨਾ। ਆ ਹੁਣ ਇਹ ਤੇ ਮਾਰਦੇ ਤਰਸ ਸਾਹੀਵਾਲ ਦੇ, ਇਹਦਾ ਦੁੱਧ ਵੀ ਕਾਫੀ ਪਵਿੱਤਰ ਮੰਨਿਆ ਜਾਂਦਾ ਬਾਈ।
ਪੂਰਾ ਵਧੀਆ। ਇਹਦਾ ਤਾਂ ਵੀਰੇ ਮੱਝਾਂ 'ਚ ਹੀ ਪੈਂਦਾ ਮੰਨ ਕੇ ਚੱਲੋ ਜੀ।
ਉਹ ਸਾਹੀਵਾਲ ਗਰਮ ਹੁੰਦੀ ਆ ਨਾ, ਉਹ ਸੀਨ ਤਾਂ ਨਹੀਂ ਹੈਗਾ।
ਨਹੀਂ ਵੀਰੇ ਯਾਰ ਬਿਲਕੁਲ ਵੀ ਨਹੀਂ ਜੀ, ਨਾ ਨਾ ਜੀ, ਪੂਰੀ ਠੰਡੀ ਹੈ ਜੀ।
ਉਹ ਝਾਲਰ ਝੁੱਲਰ ਦਿਖਾ ਦੇ ਤਰਸ ਅਗਲੇ ਬੰਨੇ ਓਏ। ਇਹ ਬਾਈ ਪਿਓਰ ਪਿਓਰ ਸਾਹੀਵਾਲ ਆ ਗਈ ਤੇ ਝਾਲਰ ਝੁੱਲਰ ਚੈੱਕ ਕਰ ਸਕਦੇ ਹੋ।
ਹਾਂਜੀ,
ਤੇ ਥਣ ਥਨੌਟ ਸੱਜਣੋ ਇਹਨੂੰ ਵੀ ਯਾਰ ਪੂਰਾ ਟੌਪ ਕੁਆਲਿਟੀ ਦਾ ਥਣ ਲੱਗਿਆ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਪਲੂਣ ਆ ਵੀਰੇ।
ਅੱਛਾ, ਇਹਦਾ ਵੀ ਪਹਿਲਾ ਸੂਆ।
ਹਾਂਜੀ,
ਤਾਂ ਥਣ ਥਨੌਟ ਸੱਜਣੋ ਇਹਨੂੰ ਮੈਸਾਂ ਵਾਲਾ ਲੱਗਿਆ ਹੀ ਜੀ ਗੱਲ ਨਹੀਂ। ਬਾਕੀ ਵੀਡੀਓ ਕਵਰ ਕਰਨ ਦਾ ਸਮਾਂ ਜਿਹੜਾ ਉਹ ਸਮਾਂ ਹੈਗਾ ਦੁਪਹਿਰ ਦਾ, ਉਹ ਹਿਸਾਬ ਨਾਲ ਇਹਨਾਂ ਦੇ ਲੇਵਿਆਂ ਦੀ ਹਵਾਨਿਆਂ ਦੀ ਜੱਜਮੈਂਟ ਕਰ ਲਿਓ। ਇਹ ਵੀ ਬਾਈ ਕਹਿੰਦਾ ਚਾਰ ਦੰਦ ਦਾ ਤੇ ਸੂਆ ਪਹਿਲਾ, ਤੇ ਥਣ ਥਨੌਟ ਇਹਨੂੰ ਵੀ ਯਾਰ ਪੂਰਾ ਐਨ ਜੇ ਆਪਾਂ ਕਹਿ ਸਕਦੇ ਹਾਂ ਵੀ ਪੂਰੀ ਟੌਪ ਕੁਆਲਿਟੀ ਦਾ ਲੱਗਿਆ ਤੇ ਲੱਗਿਆ ਵੀ ਵਧੀਆ। ਚਬਾਈ ਚਬੂਈ ਕਿਵੇਂ ਆ ਬਾਈ ਇਹਦੀ?
ਪੂਰੀ ਵਧੀਆ ਵੀਰੇ, ਇੱਕ ਨੰਬਰ ਜੀ।
ਅੱਛਾ, ਚੋਣ ਚੂਣ ਵੇਲੇ ਨਿਆਣਾ ਵੀ ਲੈਂਦੀ ਆ?
ਚਵਾਈ ਦਾ ਨਹੀਂ ਗੱਲ। ਹਾਂ ਵੀਰੇ, ਨਿਆਣਾ ਜਾਨੀ ਆਪਾਂ ਪਾ ਲਈਦਾ ਜੀ ਤੇ ਕੋਈ ਉਹ ਨਹੀਂ ਕਰਦੀ ਹੈਗੀ ਜੀ।
ਠੀਕ ਆ ਜੀ। ਹਾਂ, ਨਿਆਣਾ ਪਾ ਕੇ ਆਪਾਂ ਚੋਲਾਂਗੇ। ਬੱਚਾ ਨਾਲ ਕੀ ਆ ਬਾਈ ਇਹਦੇ?
ਹਾਂਜੀ ਹਾਂ ਵੀਰੇ, ਇਹਦੇ ਨਾਲ ਵੀ ਵੀਰੇ ਬੱਸੀ ਹੈ ਜੀ।
ਤਰਸ ਬੱਚੇ ਤੇ ਵੀ ਮਾਰਦੇ ਕੈਮਰਾ। ਇਹਦੇ ਨਾਲ ਵੀ ਸੱਜਣੋਂ ਬੱਚੀ ਆ। ਸੂਈ ਕਿੰਨੇ ਦਿਨ ਦੀ ਆ ਬਾਈ ਇਹ?
ਸੂਈ ਵੀਰੇ ਵੀ ਬਸ ਪੰਜ ਸੱਤ ਦਿਨਾਂ ਦੀ ਸੂਈ ਵੀ ਹੈ ਵੀ ਜੀ, ਹਫ਼ਤੇ ਕੁ ਦੀ।
ਅੱਛਾ, ਹਫ਼ਤੇ ਕਦੀ ਸੂਈ ਹੋਈ ਆ।
ਹਾਂਜੀ, ਰੁੱਡ ਬੁੱਧ ਇਹਦੇ ਵੀਰੇ ਮੰਨ ਕੇ ਚੱਲੋ ਬਾਰਾਂ ਲੀਟਰ ਰੈਡੀ ਆ ਜੀ, ਆਪਾਂ ਦਸ ਮੰਨ ਕੇ ਦੇਵਾਂਗੇ ਜੀ।
ਅੱਜ ਦੁੱਧ ਰੈਡੀ ਕਿੰਨਾ? ਬਾਰਾਂ ਰੈਡੀ ਆ। ਉਰਲੇ ਬੰਨੇ ਦਿਖਾ ਦੇ ਤਰਸ, ਲੇਵਾ ਅਗਲੇ ਬੰਨੇ, ਉਹ ਨਾਭੀ ਨੂਬੀ ਵੀ ਦਿਖਾ ਦੇ ਥੱਲੇ ਇਹਦੀ। ਤੇ ਮੇਨ ਗੱਲ ਆ ਜਿਹੜੀ ਯਾਰ ਝਾਲਰ ਝੂਲਰ ਵੀ ਆ, ਡਰਦੀ ਆ ਥੋੜਾ ਪਛਾਣ ਹੋ ਕੇ ਦਿਖਾ।
ਆਹ ਕੈਮਰੇ ਤੋਂ ਕਰ ਜਾਂਦੀ ਹੈ ਨਾ ਵੀਰੇ, ਤੇ ਪਿਓਰ ਆ ਵੀਰੇ, ਪੂਰੀ ਵਧੀਆ ਜੀ।
ਹਾਂ, ਝਾਲਰ ਝੂਲਰ ਵੀ ਦਿਖਾ ਦੇ। ਪਿਓਰ ਸਾਹੀਵਾਲ ਚ ਆ ਗਈ ਬਾਈ ਹਨਾ।
ਚੋਣ ਚੋਣ ਨੂੰ ਪੂਰੀ ਠੰਡੀ ਹੈ ਜੀ।
ਹਾਂ, ਜੇ ਜੇ ਗੱਲ ਕਰ ਲਾਂ ਸੱਜਣੋ, ਸਾਹੀਵਾਲ ਨਸਲ ਦੀਆਂ ਜਿਹੜੀਆਂ ਗਾਵਾਂ ਨੇ ਯਾਰ, ਮਤਲਬ ਗ੍ਰੰਥਾਂ 'ਚ ਵੀ ਲਿਖਿਆ, ਇਹਨਾਂ ਬਾਰੇ ਮੰਨਿਆ ਵੀ ਜਾਂਦਾ ਵੀ ਯਾਰ ਕਈ ਰੋਗਾਂ ਰੋਗਾਂ ਨੂੰ ਦੁੱਧ ਇਹਨਾਂ ਦਾ ਕੰਮ ਕਰਦਾ।
ਆ ਬੱਚੇ ਵਿੱਚ ਹੀ ਬੱਚੇ ਵਿੱਚ ਹੀ ਫਿਰੀ ਜਾਂਦੇ ਨੇ ਜੀ, ਕੋਈ ਵਾਸਤਾ ਨਹੀਂ ਹੈਗਾ ਜੀ, ਜਮਾ ਠੰਡੀ ਹੈ ਵੀਰੇ।
ਅੱਛਾ, ਠੰਡੀ ਆ ਜਮਾ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀਰੇ ਆਪਾਂ ਸਹੀ ਸਹੀ ਦੇਣ ਲੈਣੀ ਮੁੱਲ ਪੰਜਾਹ ਜੀ, ਅਠਤਾਲੀ ਹਜ਼ਾਰ ਦੀ ਦੇ ਦਿਆਂਗੇ ਜੀ, ਮਾਨ ਤਾਨ ਹੋ ਜੂਗੀ ਜੀ।
ਹਾਂਜੀ, ਕਰਦਾ ਮਾਨਤਾਨ ਲੈ ਮਿਲੂਗੀ ਸੱਜਣੋ ਅੜਤਾਲੀ ਹਜ਼ਾਰ ਦੀ, ਮਾਨਤਾਨ ਹੋ ਜੂ। ਸੂਆ ਹੈਗਾ ਪਹਿਲਾ, ਦੰਦਾਂ 'ਚ ਹੈਗੀ ਆ ਚਾਰ ਦੰਦ, ਹਫਤੇ ਦੀ ਸੂਈ, ਥੱਲੇ ਬਾਰਾਂ ਲੀਟਰ ਬਾਈ ਰੈਡੀ ਆ।
ਬਾਰਾਂ ਲੀਟਰ ਤਿਆਰ ਹੈ ਜੀ, ਆਪਾਂ ਦਸ ਮੰਨ ਕੇ ਲੈ ਜੇ ਅਗਲਾ ਜੀ, ਠੀਕ ਹੈ ਨਾ ਜੀ।
ਠੀਕ ਹੈ ਗੱਲ। ਹਾਂ, ਡੰਗ ਦੋ ਡੰਗ ਬਾਈ ਕੋਲ ਆ ਕੇ ਚੋਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਮੈਂ ਕਹਿੰਦਾ ਜੀ ਚਾਹੇ ਅਗਲਾ ਚਾਰ ਡੰਗ ਚੋਲੇ ਵੀਰੇ, ਕੋਈ ਚੱਕਰ ਹੀ ਨਹੀਂ ਹੈਗਾ ਜੀ।
ਹਾਂ, ਇੱਧਰ ਹੁਣ ਮਾਰਦੇ ਬਾਈ ਆ ਜਰਸੀ ਗਾਂ ਤੇ। ਇਹ ਜਰਸੀਆਂ ਦਾ ਜੋੜਾ ਹੀ ਆ ਮੇਰਾ ਖਿਆਲ ਆ ਹਨਾ।
ਇਹ ਜੋੜਾ ਹੀ ਹੈ ਵੀਰੇ।
ਹਾਂ, ਇਹਦਾ ਸੂਆ ਕਿਹੜਾ?
ਹਾਂਜੀ, ਇਹ ਦੂਜੇ ਸੂਏ ਸੂੰਦੀ ਹੈ ਵੀਰੇ।
ਇਹਨੂੰ ਵੀ ਤੋੜ ਦੇ, ਤੋੜ ਦੋ ਜੀ ਖੋਲ ਕੇ। ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਇਹ ਵੀਰੇ ਲੈ ਜੂਗੀ ਪੰਦਰਾਂ ਦਿਨ ਜੀ।
ਅੱਛਾ, ਪੰਦਰਾਂ ਦਿਨ ਦੀ ਕੱਚੀ ਆ।
ਹਾਂਜੀ, ਕੱਚੀ ਹੈ ਜੀ ਹਲੇ
ਲੈ ਇਹ ਸੱਜਣੋ ਬਾਈ ਕਹਿੰਦਾ ਕੱਢਦੀ ਆ ਪੰਦਰਾਂ ਕੁ ਦਿਨ। ਸੂਆ ਇਹਦਾ ਹੈਗਾ ਦੂਜਾ।
ਪੰਦਰਾਂ ਦਿਨ। ਕੱਦ ਕਾਠ ਚੰਗਾ ਜੀ।
ਇਹ ਆ ਗਈ ਜਰਸੀ ਨਸਲ ਚ ਬਾਈ, ਲੰਬਾਈ ਲੰਬੂਈ ਚੰਗੀ ਆ ਤੇ ਕੱਦ ਵੀ ਚੰਗਾ ਇਹਦਾ, ਤੇ ਥਣ ਥਨੋਟ ਵੀ ਉਹੀ ਗੱਲ ਆ ਵੀ ਸੱਜਣੋ, ਥਣ ਵੀ ਯਾਰ ਇਹਨੂੰ ਮੁੱਠੀ ਵਾਲਾ ਲੱਗਿਆ। ਜਿਵੇਂ ਜਿਵੇਂ ਇਹਨੇ ਅੱਗੇ ਰੈਡੀ ਹੁੰਦੇ ਜਾਣਾ, ਉਦਾਂ ਉਦਾਂ ਬਾਈ ਲੇਵਾ ਬਣਾਉਂਦੇ ਜਾਣਾ, ਤੇ ਉਦਾਂ ਉਦਾਂ ਜਿਹੜੇ ਥਣ ਨੇ ਉਹਨਾਂ 'ਚ ਸੱਜਣੋ ਗੈਪ ਵੀ ਇਹਨੇ ਅੱਗੇ ਵਧਾਉਂਦੇ ਜਾਣਾ, ਕਿਉਂਕਿ ਹਲੇ ਇਹ ਦਸ ਤੋਂ ਪੰਦਰਾਂ ਦਿਨ ਦੀ ਕੱਚੀ ਆ। ਦੁੱਧ ਕਿੰਨਾ ਕੁ ਦੱਸਿਆ ਬਾਈ ਇਹਦਾ ਪਹਿਲਾਂ?
ਦੁੱਧ ਵੀਰੇ ਪੰਦਰਾਂ ਲੀਟਰ ਦੱਸਿਆ ਜੀ।
ਅੱਛਾ, ਪੰਦਰਾਂ ਕਿਲੋ। ਆ ਉਹ ਝੋਲ ਝੂਲ ਚੰਗੀ ਆ ਹਨਾ।
ਹਾਂਜੀ ਹਾਂਜੀ ਹਾਂ ਵੀਰੇ।
ਆ ਇਧਰਲੇ ਬੰਨੇ ਦਿਖਾ ਦੇ ਤਰਸ, ਅਗਲੇ ਬੰਨੇ ਨੇੜੇ ਲਾ ਕੇ ਥਣ ਥਨੋਟ ਦਿਖਾ ਦੇ।
ਬਾਕੀ ਠੰਡੀ ਸੀਲ ਬਹੁਤ ਆ ਵੀਰੇ।
ਉਹ ਵੈਸੇ ਇਹ ਨਸਲ ਦੀ ਮੈਂ ਕਰਦਾ ਵੀ ਉਹਨਾਂ ਤਾਰੀਫ ਵੀ ਇਹ ਨਸਲ ਚੋਂ ਸੌ ਚੋਂ ਮੇਰਾ ਖਿਆਲ ਆ ਕੋਈ ਟਾਮੀਆਂ ਗਾਂ ਗਰਮ ਹੁੰਦੀ ਹੋਊ ਬਾਈ ਹਨਾ।
ਜੀ ਲੈ ਵੀਰੇ, ਜਮੀ ਨਹੀਂ ਲੈ, ਜਿਵੇਂ ਮਰਜ਼ੀ।
ਹਾਂ, ਸੌ ਚੋਂ ਕੋਈ ਟਾਮਾ ਪਸ਼ੂ ਗਰਮ ਹੁੰਦਾ ਹੋਊਗਾ ਇਹਦੇ ਚੋਂ। ਇਹਦੇ ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਮੁੱਲ ਵੀਰੇ ਜੋ ਮਰਜ਼ੀ ਕਰਾ ਲਓ ਜੀ, ਤਰਵੰਜਾ ਹਜ਼ਾਰ ਦੀ ਦੇ ਦਿਆਂਗੇ ਜੀ।
ਹਾਂਜੀ, ਉਹ ਇਹ ਇਹਦੀ ਸਾਂਭ ਸੂਮ ਛੱਡ ਦੇ, ਇਹ ਚੋਂ ਸਾਂਭ ਸੂਮ ਜੀ ਛੱਡ ਦੇ,
ਹੈ ਜੀ। ਸਾਂ ਵੀਰੇ ਕੋਈ ਨਹੀਂ, ਮਾਨਤਾਨ ਕਰ ਦਿਆਂਗੇ ਜੀ।
ਪੰਜਾਹ ਦੇ ਏੜ ਗੇੜ ਹੋ ਜੂ।
ਪੰਜਾਹ ਦੀ ਛੱਡ ਦਿਆਂਗੇ ਲਾਸਟ ਵੀਰੇ, ਚੱਲ ਦੇ ਦਿਆਂਗੇ ਪੰਜਾਹ ਦੀ ਜੀ।
ਉਹ ਪੰਜਾਹ ਦੇ ਏੜ ਗੇੜ ਹੋ ਜੂਗੀ, ਕੋਈ ਗੱਲ ਨਹੀਂ, ਸਾਂਭ ਸੂਮ ਸਾਂਭ ਸੂਮ ਛੱਡ ਦੇ।
ਦੁੱਧ ਵੀਰੇ ਇਸ ਹਿਸਾਬ ਨਾਲ ਇਹ ਮੇਰੇ ਹਿਸਾਬ ਨਾਲ ਦੇ ਜੂ ਐਤਕੀ ਸਤਾਰਾਂ ਅਠਾਰਾਂ ਲੀਟਰ ਜੀ।
ਸਤਾਰਾਂ ਅਠਾਰਾਂ। ਤੇ ਬਾਕੀ ਸੱਜਣੋ ਉਹੀ ਗੱਲ ਆ ਵੀ ਤੁਸੀਂ ਯਾਰ ਆਪਦੀ ਜੱਜਮੈਂਟ ਨਾਲ ਵੀ ਜਾਨਵਰ ਲੈਣਾ ਹੁੰਦਾ ਹਨਾ।
ਹਾਂ, ਜਿਹੜੇ ਹਿਸਾਬ ਨਾਲ ਕੱਦ ਆ ਗਾਂ ਦਾ ਜੀ।
ਹਾਂ, ਜਾਨਵਰ ਤੁਸੀਂ ਆਪਦੀ ਸਮਝ ਨਾਲ ਵੀ ਲੈਣਾ ਹੁੰਦਾ ਵੀ ਇਹ ਜਾਨਵਰ ਦੀ ਝੋਲੀ ਕਿੰਨੀ ਆ ਜਾਂ ਇਹ ਚ ਬਰੀਡ ਕਿੰਨੀ ਕਾ, ਕਿੰਨਾ ਕਿਹਨੇ ਦੁੱਧ ਪਾ ਦੇਣਾ।
ਹਾਂਜੀ ਹਾਂਜੀ, ਸਮਝ ਨਾਲ ਜੀ। ਹਲੇ ਬਹੁਤ ਪਿਆ ਜੀ, ਦੇਖੋ ਥਣ ਲੇਵਾ ਢਿੱਲਾ, ਹਲੇ ਤਾਂ ਜੀ ਕੁਛ ਵੀ ਨਹੀਂ ਹੈਗਾ ਜੀ, ਇਹਦਾ ਬਣਨਾ ਹਲੇ ਤਾਂ ਜੀ ਬਹੁਤ ਹੋਇਆ ਜੀ।
ਹਾਂਜੀ ਹਾਂਜੀ। ਆ ਹਾਲੇ ਕੱਢੂਗੀ ਦੇਣਾ, ਹਾਲੇ ਕੱਚੀ ਆ।
ਲਓ
ਆ ਆ ਇਹਦੀ ਕੀ ਸੀਨ ਆ ਦੂਜੀ ਦਾ? ਇਹ ਤੇ ਮਾਰ ਦੇ ਤਰਸ ਕੈਮਰਾ।
ਇਹ ਵੀ ਵੀਰੇ ਦੂਜੇ ਸੂਏ ਸੁੰਦੀ ਹੈਗੀ, ਇਹਦੀ ਫਿਓਸ਼ ਬੁੱਟੀ ਬਹੁਤ ਚੰਗੀ ਆ ਬੱਸੀ ਦੀ।
ਇਹ ਵੀ ਦੂਜਾ, ਹਾਂ ਇਹ ਵੀ ਤੋੜ ਦੋ ਜੀ ਖੋਲ ਕੇ। ਇਹ ਕਿੰਨੇ ਦਿਨ ਦੀ ਕੱਚੀ ਆ?
ਇਹ ਵੀ ਲੈ ਜੂ ਵੀਰੇ ਦਸ ਬਾਰਾਂ ਦਿਨ ਜੀ, ਦਸ ਕੁ ਦਿਨ ਤਾਂ ਲਈ ਜਾਊਗੀ ਜੀ।
ਇਹ ਵੀ ਇਹਦਾ ਦੁੱਧ ਕਿੰਨਾ ਕੁ ਦੱਸਿਆ ਆਪਾਂ ਨੂੰ ਪਹਿਲੇ ਸੂਏ ਦਾ?
ਦੁੱਧ ਵੀਰੇ ਤੇਰਾਂ ਕੁ ਲੀਟਰ ਦੱਸਿਆ ਜੀ।
ਲੈ ਇਹ ਸੱਜਣੋ ਬੱਚੀ, ਇਹ ਵੀ ਦੂਜਾ ਸੂਆ ਆ ਗਈ। ਇਹ ਇਹਦੇ ਨਾਲੋਂ ਪੰਜ ਸੱਤ ਦਿਨ ਪਹਿਲਾਂ ਤਿਆਰ ਹੋ ਜੂਗੀ। ਇਹ ਦਸ ਬਾਰਾਂ ਦਿਨ ਦੇ ਏੜ ਗੇੜ ਚ ਤਿਆਰ ਹੋ ਜੂ। ਤੇ ਉਹੀ ਗੱਲ ਆ ਵੀ ਥਣ ਥਣੌਟ ਸੱਜਣੋ ਇਹਨੂੰ ਵੀ ਯਾਰ ਟੌਪ ਕੁਆਲਿਟੀ ਦਾ ਲੱਗਿਆ। ਤੇ ਇਹ ਵੀ ਜੇ ਮੈਂ ਗੱਲ ਕਰ ਲਾ ਪਿਓਰ ਜਰਸੀ ਦੇ ਵਿੱਚ ਆ ਗਈ। ਤੇ ਦਿਨ ਜਿਵੇਂ ਬਾਈ ਨੇ ਦੱਸਿਆ ਵੀ ਦਸ ਤੋਂ ਬਾਰਾਂ ਇਹ ਕੱਢਦੀ ਆ, ਪਹਿਲਣ ਦਾ ਦੁੱਧ ਬਾਰਾਂ ਤੋਂ ਤੇਰਾਂ ਲੀਟਰ ਦੱਸਿਆ ਇਹਦਾ। ਤੇ ਬਾਕੀ ਮੇਨ ਗੱਲ ਯਾਰ ਥੱਲੇ ਦੀ ਹੁੰਦੀ ਆ, ਜਾਨਵਰ ਥੱਲਿਓਂ ਪਾਸ ਹੋਵੇ, ਥਣ ਥਣੌਟ ਚੰਗਾ ਲੱਗਿਆ ਹੋਵੇ।
ਆ ਜਾ ਪੁੱਤ।
ਤੇ ਅਗਲੇ ਬੰਨੇ ਵੀ ਦਿਖਾ ਦੇ ਤਰਸੇ, ਇਧਰਲੇ ਬੰਨੇ ਅਗਲੇ ਬੰਨੇ ਵੀ ਦਿਖਾ ਦੇ ਲੇਵਾ ਲੂਵਾ ਇਹਦਾ, ਥਣ ਥਣੌਟ ਵੀ ਦਿਖਾ ਦੇ। ਤੇ ਇੱਥੇ ਤੋਂ ਹੁਣ ਫੇਸ ਕੁਆਲਿਟੀ ਤੇ ਮਾਰਦੀ ਕੈਮਰਾ, ਫੇਸ ਕੁਆਲਿਟੀ ਵੀ ਦਿਖਾ ਦੇ, ਹਰੇਕ ਪੱਖ ਤੋਂ ਜਾਨਵਰ ਦਿਖਾ ਦੇ।
ਇਹਦਾ ਹਲੇ ਵੀਰੇ ਆਈਆਂ ਨੇ ਬਸ, ਪੱਠੇ ਪੁੱਠੇ ਨਹੀਂ ਚੱਕੇ ਹੈਗੇ ਲਈ।
ਠੀਕ ਹੈ ਗੱਲ।
ਠੰਡੀ ਸੀਲ ਇਹ ਵੀ ਬਹੁਤ ਆ ਵੀਰੇ, ਜਿਵੇਂ ਮਰਜ਼ੀ ਲਓ ਜੀ।
ਇਹਦੇ ਕਿੰਨੇ ਪੈਸੇ ਲਵਾਂਗੇ?
ਹਾਂ ਦੇਖ, ਇਹ ਦੇ ਦਿਆਂਗੇ ਬਵੰਜਾ ਦੀ ਜੀ।
ਇਹ ਦੇ ਦਾਂਗੇ ਬਵੰਜਾ ਦੀ।
ਹਾਂਜੀ, ਬਾਕੀ ਮਾਨ ਤਾਨ ਕਰ ਦਿਆਂਗੇ, ਕੋਈ ਗੱਲ ਨਹੀਂ ਜੀ।
ਹਾਂ, ਇਹ ਚੋਂ ਵੀ ਕਰ ਦਾਂਗੇ ਮਾਨਤਾਨ। ਹਾਂ, ਮਾਨਤਾਨ ਸੱਜਣੋਂ ਹੋ ਜਾਊਗਾ ਤੁਹਾਡਾ ਚਾਰੇ ਜਾਨਵਰਾਂ ਚੋਂ।
ਹਾਂਜੀ, ਮਾਨ ਤਾਨ ਹੋਊਗਾ ਜੀ।
ਤੇ ਉਹੀ ਗੱਲ ਇੱਕ ਵਾਰੀ ਫੇਰ ਆਖੂੰਗਾ ਵੀ ਜਿਹੜੇ ਦੋ ਜਾਨਵਰ ਸੂਏ ਹੋਏ ਨੇ ਉਹ ਤੁਸੀਂ ਦੋ ਡੰਗ ਚਾਰ ਡੰਗ ਚੋ ਕੇ ਨਾ ਬਾਈ ਕੋਲੀ ਤਸੱਲੀ ਕਰਕੇ ਲੈ ਜਾਇਓ, ਕਿਉਂਕਿ ਬਾਅਦ ਵਾਲਾ ਯਾਰ ਫਿਰ ਚੱਕਰ ਵਾਲਾ ਸਿਸਟਮ ਹੀ ਹੋ ਜਾਂਦਾ ਜਦੋਂ ਆਪਾਂ
ਹਾਂਜੀ ਹਾਂਜੀ ਹਾਂਜੀ, ਇੱਥੇ ਬੰਦਾ ਦੋ ਡੰਗ ਚੋਲੋ, ਚਾਰ ਚੋਲੋ ਜੀ, ਕੋਈ ਚੱਕਰ ਨਹੀਂ ਵੀਰੇ।
ਆਪਣੇ ਘਰ ਘਰ ਦੀ ਗਾਰੰਟੀ ਮਿਲੂ।
ਘਰ ਦੀ ਗਰੰਟੀ ਹੁੰਦੀ ਹੈ ਵੀਰੇ, ਕਿਉਂ ਜਾ ਕੇ ਡੰਗਰ ਕੋਈ ਉਪਰਾ ਕਰ ਜਾਵੇ ਪਸ਼ੂ ਜੀ ਤੇ ਵੀ ਉਹ ਹੋ ਜਾਂਦਾ ਜੀ ਫਿਰ।
ਹਾਂਜੀ ਹਾਂਜੀ, ਠੀਕ ਹੈ ਗੱਲ ਆ। ਇਹ ਚੀਜ਼ਾਂ ਦੀ ਜੇ ਮੈਂ ਗੱਲ ਕਰ ਲਾਂ ਸੱਜਣੋ, ਗਾਰੰਟੀ ਘਰ ਘਰ ਦੀ ਹੁੰਦੀ ਹੈ, ਕਿਉਂਕਿ ਸਾਹਾਂ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਵੀ, ਕਿਉਂਕਿ ਬਾਈ ਹੋਣੀ ਵੀ ਯਾਰ ਕਿਤੋਂ ਖਰੀਦ ਕੇ ਲੈ ਕੇ ਆਉਂਦੇ ਹੁਣ।
ਹਾਂਜੀ ਹਾਂਜੀ ਹਾਂ ਵੀਰੇ, ਆਪਾਂ ਤਾਂ ਐਂ ਦੇਖੋ ਹਨਾ ਜੀ, ਆਪਣੀ ਗਰੰਟੀ ਇੱਥੇ ਘਰ ਦੀ ਹੈ ਜੀ।
ਠੀਕ ਹੈ ਨਾ ਜੀ।
ਹਾਂ, ਆਹ ਗੁੜੀਆ ਨਾਲ ਵੀ ਮਿਲਿਆ ਦਾਂਗੇ ਤੁਹਾਨੂੰ। ਤੇਰਾ ਨਾਮ ਵੀ ਦੱਸ ਦੇ ਪੁੱਤ, ਕੀ ਆ?
ਦੱਸੋ ਪੁੱਤ।
ਤੇਰਾ ਨਾਮ ਕੀ ਹੈ?
ਜੀਨਤ।
ਹੈਂ?
ਜੀਨਤ ਕੌਰ।
ਜੀਨਤ।
ਜੀਨਤ ਕੌਰ।
ਸਤਿ ਸ਼੍ਰੀ ਅਕਾਲ ਕਰੋ ਪਹਿਲਾਂ ਪੁੱਤ।
ਕਿਹੜੀ ਕਲਾਸ ਚ ਪੜ੍ਹਦੀ ਆ ਜੀਨਤ ਕੌਰ?
ਯੂਕੇਜੀ।
ਭੁੱਲ ਗਈ?
ਕੇ ਜੀ ਜੀ।
ਕੇਜੀ ਚ। ਵੱਡੀ ਦਾ ਖਾਸੀ ਲੱਗਦੀ ਦੇਖਣ ਨੂੰ, ਕੇਜੀ ਜੀ ਫਿਰਦੀਆਂ ਜੀ।
ਹਾਂਜੀ।
ਜਾਨਵਰਾਂ ਦਾ ਸ਼ੌਂਕ ਆ ਪੂਰਾ ਹੈ?
ਪੂਰਾ ਜੀ। ਕਹਿ ਦੱਸੋ ਪੁੱਤ।
ਕੋਈ ਲੱਤਾਂ ਤਾਂ ਨਹੀਂ ਮਾਰਦੀ ਉਹ ਗਾਈਆਂ ਆਪਣੀ?
ਕਿ ਨਹੀਂ ਜੀ।
ਨਹੀਂ।
ਮਾਰਦੀ ਨਹੀਂ?
ਨਾ ਜੀ, ਇਹਦਾ ਵਿੱਚ ਹੀ ਬਸ ਤੁਰੇ ਫਿਰਦੇ ਆ ਬੱਚੇ ਆਏ ਜੀ।
ਪੱਕੀ ਗੱਲ ਹੈ? ਨੰਬਰ ਬੋਲ ਦਿਓ ਬਾਈ ਜੀ ਆਪਣਾ।
ਨੰਬਰ ਵੀਰੇ ਹੈਗਾ ਜੀ ਆਪਣਾ ਅਠਾਨਵੇਂ ਸੱਤ ਸੌ ਬਿਆਸੀ ਜੀ ਉਨੱਤਰ ਛੇ ਸੌ ਬਵੰਜਾ ਜੀ।
ਹਾਂਜੀ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਬਜੀਦ ਕੇ ਖੁਰਦ ਬਾਈ, ਹਨਾ?
ਖੁਰਦ ਜੀ, ਹਾਂਜੀ।
ਪਿੰਡ ਬਜੀਦ ਕੇ ਖੁਰਦ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਇਹਨਾਂ ਚਾਰੇ ਜਾਨਵਰਾਂ ਚੋਂ ਬਾਈ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।